ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਕਈ ਦਿਨਾਂ ਤੋਂ ਬਾਅਦ ਅੱਜ ਮੌਸਮ ਸਾਫ਼ ਹੋਇਆ। ਮਹਾਰਾਜ ਨੇ ਮੀਂਹ ਵੀ ਬਹੁਤ ਬਰਸਾਇਆ, ਪਰ ਸੰਗਤ ਦੇ ਵਿੱਚ ਸ਼ਰਧਾ ਤੇ ਪਿਆਰ ਇੰਨਾ ਕੂਟ-ਕੂਟ ਕੇ ਭਰਿਆ ਗੁਰੂ ਮਹਾਰਾਜ ਨੇ, ਸੰਗਤ ਨਹੀਂ ਰੁਕੀ। ਸੰਗਤ ਤਾਂ ਆਉਂਦੀ ਹੋਈ ਰਹੀ ਹੈ, ਸੰਗਤ ਦਾ ਪ੍ਰਵਾਹ ਨਹੀਂ ਰੁਕਿਆ। ਪਰ ਮਹਾਰਾਜ ਨੇ ਕਿਰਪਾ ਕੀਤੀ, ਅੱਜ ਮੌਸਮ ਬਹੁਤ ਸਾਫ਼ ਹੈ ਤੇ ਯਾਤਰਾ ਦਾ ਵੀ ਦਿਨ ਥੋੜ੍ਹੇ ਹੀ ਰਹਿ ਗਏ ਹੈ। ਅੱਜ 15 ਸਤੰਬਰ ਹੋ ਚੁੱਕਿਆ ਤੇ 10 ਅਕਤੂਬਰ ਨੂੰ ਸੰਪੂਰਨਤਾ ਦੀ ਅਰਦਾਸ ਹੋਣੀ ਹੈ। ਸਾਧ ਸੰਗਤ ਜੀਓ, ਆਪ ਜੀ ਇਸੇ ਸਮੇਂ ਦੇ ਵਿੱਚ ਬਹੁਤ ਸੋਹਣਾ ਮੌਸਮ ਲੱਗਿਆ, ਹੁਣ ਯਾਤਰਾ ਦਾ ਆਨੰਦ ਮਾਣੋ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਆਪ ਜੀ ਨੂੰ ਆਹ ਦਿਖਾ ਦਿੰਨਾ, ਇੱਧਰਲੇ ਪਾਸੇ ਚੋਟੀਆਂ, ਮੌਸਮ ਬਹੁਤ ਸਾਫ਼ ਹੈ। ਆਹ ਸਾਹਮਣੇ ਪਹਾੜ ਹੈ, ਇਹਦੇ ਵਿੱਚ ਬਰਫ਼ ਜਿਹੜੀ ਹੈ ਪਈ ਹੈ, ਤਾਜ਼ੀ ਪਈ ਹੈ। ਇਹ ਸੰਗਤ ਦੇ ਵਾਸਤੇ ਬਹੁਤ ਅਦਭੁਤ ਨਜ਼ਾਰਾ ਬਣਿਆ, ਜੋ ਕਿ ਆਪ ਜੀ ਦਰਸ਼ਨ ਕਰੋਗੇ ਆ ਕੇ। ਇੰਨੀ ਸ਼ਾਂਤੀ ਹੈ, ਮੌਸਮ ਬਹੁਤ ਸਾਫ਼ ਹੈ। ਆਹ ਸਰੋਵਰ ਸਾਹਿਬ ਜੀ ਬਿਲਕੁਲ ਨਿਰਮਲ, ਸ਼ਾਂਤ। ਅੱਜ ਤਾਂ ਚੋਟੀਆਂ ਤੇ ਦਰਸ਼ਨ ਵੀ ਆਪ ਜੀ ਨੂੰ ਕਰਾ ਦਿੰਨੇ ਆ। ਬਹੁਤ ਸਾਫ਼ ਚੋਟੀਆਂ ਦਿਖਾਈ ਦੇ ਰਹੀ ਹੈ। ਗੁਰੂ ਮਹਾਰਾਜ ਕਿਰਪਾ ਕਰੇ। ਸੰਗਤ ਜੀ ਆਓ, ਇਸ ਮੌਸਮ ਦੇ, ਅੱਛੇ ਮੌਸਮ ਦੇ ਵਿੱਚ ਗੁਰੂ ਮਹਾਰਾਜ ਦੇ ਗੁਰੂ ਧਾਮ ਦੀ ਯਾਤਰਾ ਕਰੋ ਅਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਸਵੇਰੇ ਜਿਹੜੀ ਧੁੱਪ ਹੈ, ਚੜ੍ਹ ਗਈ ਹੈ। ਸੂਰਜ ਜਦ ਨਿਕਲਦਾ ਹੈ ਤੇ ਇਸੇ ਚੋਟੀ ਤੇ ਸਭ ਤੋਂ ਪਹਿਲਾਂ ਧੁੱਪ ਲੱਗਦੀ ਹੈ। ਤੇ ਥੋੜ੍ਹੀ ਕੁ ਦੇਰ ਬਾਅਦ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਵਿੱਚ ਵੀ ਧੁੱਪ ਆ ਜਾਵੇਗੀ। ਸਾਧ ਸੰਗਤ ਜੀ ਆਓ, ਆ ਕਰਕੇ ਦਰਸ਼ਨ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।